ਜਿਹੜੇ ਕਹਿੰਦੇ ਅੰਬਾਨੀਆਂ ਦਾ ਵਿਆਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ, ਆਜੋ ਉਹਨਾਂ ਦਾ ਵਹਿਮ ਦੂਰ ਕਰੀਏ। ਜਿਹੜੇ ਵਿਆਹ ਬਾਰੇ ਤੁਹਾਨੂੰ ਅੱਜ ਦੱਸਣ ਲੱਗਿਆਂ, ਇਹ ਵਿਆਹ ਅੰਬਾਨੀਆਂ ਦੇ ਵਿਆਹ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਸੀ ਅਤੇ ਅੰਬਾਨੀਆਂ ਨੇ ਤਾਂ ਜੀਓ ਦੇ ਰਿਚਾਰਜ ਵਧਾ ਕੇ ਆਪਣੇ ਵਿਆਹ ਦੇ ਪੈਸੇ ਵੀ ਪੂਰੇ ਕਰ ਲਏ, ਪਰ ਇਸ ਵਿਆਹ ਦੇ ਵਿੱਚ ਲੋਕਾਂ ਨੂੰ ਪੈਸਾ ਤੇ ਰਾਸ਼ਨ ਵੰਡਿਆ ਗਿਆ ਸੀ ਤੇ ਅੱਜ ਵੀ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ। ਇਹ ਵਿਆਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ। ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਸ਼ਾਮ ਸਿੰਘ ਅਟਾਰੀ ਦੀ ਲੜਕੀ ਬੀਬੀ ਨਾਨਕੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਇਸ ਵਿਆਹ ਦੇ ਵਿੱਚ ਟੋਟਲ ਦੋ ਕਰੋੜ ਰੁਪਈਆ ਖਰਚਿਆ ਗਿਆ ਸੀ ਉਸ ਟਾਈਮ ਦਾ। ਉਸ ਟਾਈਮ ਸਿੱਖ ਰਾਜ ਦੇ ਇੱਕ ਰੁਪਏ ਦੀ ਕੀਮਤ ਤੇਰਾਂ ਪਾਉਂਡ ਸੀ। ਸੋ ਹੁਣ ਤੁਸੀਂ ਅੰਦਾਜ਼ਾ ਖੁਦ ਲਾ ਲਓ ਵੀ ਹੁਣ ਦੇ ਹਿਸਾਬ ਦੇ ਨਾਲ ਕਿੰਨਾ ਖਰਚਾ ਬਣੂਗਾ। ਇਸ ਵਿਆਹ ਦੇ ਵਿੱਚ ਸ਼ਾਮਲ ਬਰਾਤੀਆਂ ਵਾਸਤੇ ਪੰਜ ਮੀਲ ਦੇ ਘੇਰੇ ਦਾ ਪੰਡਾਲ ਲਾਇਆ ਗਿਆ ਸੀਗਾ ਅਤੇ ਸੱਠ ਦੇਸ਼ਾਂ ਦੇ ਰਾਜੇ ਇਸ ਵਿਆਹ ਦੇ ਵਿੱਚ ਪਹੁੰਚੇ ਸੀ। ਕੰਵਰ ਨੌਨਿਹਾਲ ਸਿੰਘ ਵਾਸਤੇ ਇੱਕ ਸਪੈਸ਼ਲ ਸਿਹਰਾ ਤਿਆਰ ਕਰਵਾਇਆ ਗਿਆ ਸੀ, ਜਿਹਦੀ ਕੀਮਤ ਨੌਂ ਲੱਖ ਰੁਪਈਆ ਸੀ। ਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਸਿਹਰਾ ਇਹ ਕਹਿ ਕੇ ਦਰਬਾਰ ਸਾਹਿਬ ਵਿਖੇ ਭੇਂਟ ਕਰਤਾ ਸੀ ਕਿ ਇੰਨੀਆਂ ਜ਼ਿਆਦਾ ਮਹਿੰਗੀਆਂ ਚੀਜ਼ਾਂ ਸਿਰਫ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਹੀ ਸ਼ੋਭਦੀਆਂ ਨੇ ਅਤੇ ਪੰਜ ਲੱਖ ਰੁਪਈਆ ਮਹਾਰਾਜਾ ਰਣਜੀਤ ਸਿੰਘ ਜੀ ਨੇ ਖੁਸ਼ੀ ਦੇ ਵਿੱਚ ਹੀ ਆਪਣੇ ਪੋਤਰੇ ਉੱਤੋਂ ਦੀ ਵਾਰਤਾ ਸੀਗਾ। ਇਸ ਤੋਂ ਬਿਨਾਂ ਸ਼ੇਰੇ ਪੰਜਾਬ ਨੇ ਆਪਣੇ ਪੋਤਰੇ ਨੂੰ ਵਿਆਹ ਦੀ ਖੁਸ਼ੀ ਦੇ ਵਿੱਚ ਇੱਕ ਹਵੇਲੀ ਵੀ ਤੋਹਫੇ ਦੇ ਵਿੱਚ ਦਿੱਤੀ ਸੀ, ਜੋ ਕਿ ਲਾਹੌਰ ਦੇ ਵਿੱਚ ਅੱਜ ਵੀ ਮੌਜੂਦ ਆ। ਇਸ ਹਵੇਲੀ ਦੀ ਖਾਸੀਅਤ ਇਹ ਸੀ ਕਿ ਇਹਦੀਆਂ ਕੰਧਾਂ ਦੇ ਵਿੱਚ ਵੀ ਹੀਰੇ ਮੋਤੀ ਜੜੇ ਹੋਏ ਸੀਗੇ ਅਤੇ ਇਸ ਵਿਆਹ ਦੇ ਵਿੱਚ ਸ਼ਾਮ ਸਿੰਘ ਨੇ ਜੋ ਆਪਣੀ ਲੜਕੀ ਨੂੰ ਦਾਜ ਦਿੱਤਾ ਸੀਗਾ, ਉਸ ਦੇ ਵਿੱਚ ਉਸਨੇ ਇੱਕ ਸੌ ਇੱਕ ਮਹਿੰਗੀ ਨਸਲ ਦੇ ਘੋੜੇ ਅਤੇ ਸੋਨੇ ਚਾਂਦੀ ਦੇ ਨਾਲ ਸ਼ਿੰਗਾਰੀਆਂ ਹੋਈਆਂ ਇੱਕ ਸੌ ਇੱਕ ਮੱਝਾਂ ਅਤੇ ਇੱਕ ਸੌ ਇੱਕ ਗਾਵਾਂ, ਸੌ ਬੋਤੇ ਅਤੇ ਗਿਆਰਾਂ ਹਾਥੀ, ਇਹ ਸਾਰੀਆਂ ਚੀਜ਼ਾਂ ਉਸਨੇ ਆਪਣੀ ਧੀ ਨੂੰ ਦਾਜ ਦੇ ਵਿੱਚ ਦਿੱਤੀਆਂ। ਇਸ ਤੋਂ ਬਿਨਾਂ ਬੇਸ਼ਕੀਮਤੀ ਹੀਰੇ ਮੋਤੀਆਂ ਨਾਲ ਜੜੇ ਹੋਏ ਗਹਿਣੇ ਅਤੇ ਨਗਦ ਰੁਪਈਏ ਉਸਨੇ ਆਪਣੀ ਧੀ ਨੂੰ ਦਾਜ ਦੇ ਵਿੱਚ ਦਿੱਤੇ ਸੀ। ਅਤੇ ਇਹ ਇੱਕ ਇੱਦਾਂ ਦਾ ਵਿਆਹ ਸੀ ਜਿਹਦੇ ਵਿੱਚ ਹਜ਼ਾਰਾਂ ਪਰਿਵਾਰਾਂ ਨੂੰ ਰਾਸ਼ਨ ਅਤੇ ਰਾਸ਼ਨ ਦੇ ਨਾਲ ਇੱਕ ਛੋਟੀ ਪੋਟਲੀ ਜਿਹਦੇ ਵਿੱਚ ਸੋਨੇ ਦੀਆਂ ਮੋਹਰਾਂ ਸਨ, ਉਹ ਵੀ ਵੰਡੀਆਂ ਗਈਆਂ ਸੀ। ਕਹਿੰਦੇ ਨੇ ਕਿ ਉਸ ਟਾਈਮ ਵੀਹ ਲੱਖ ਰੁਪਈਆ ਇੱਦਾਂ ਲੋਕਾਂ ਦੇ ਵਿੱਚ ਵੰਡਿਆ ਗਿਆ ਸੀਗਾ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਨ। ਵੈਸੇ ਤਾਂ ਅੰਬਾਨੀਆਂ ਦੇ ਵਿਆਹ ਦੇ ਨਾਲ ਇਸ ਸ਼ਾਹੀ ਵਿਆਹ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ, ਪਰ ਜਿਹੜੇ ਕਹਿੰਦੇ ਸੀ ਕਿ ਅੰਬਾਨੀਆਂ ਦਾ ਵਿਆਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ, ਇਹ ਵੀਡੀਓ ਸਿਰਫ ਉਹਨਾਂ ਲਈ ਆ। ਸੋ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਦੱਸਿਓ ਤੇ ਅੱਗੇ ਸ਼ੇਅਰ ਕਰ ਦਿਓ। ਜਿਹੜੇ ਕਹਿੰਦੇ ਅੰਬਾਨੀਆਂ ਦਾ ਵਿਆਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ, ਆਜੋ ਉਹਨਾਂ ਦਾ ਵਹਿਮ ਦੂਰ ਕਰੀਏ। ਜਿਹੜੇ ਵਿਆਹ ਬਾਰੇ ਤੁਹਾਨੂੰ ਅੱਜ ਦੱਸਣ ਲੱਗਿਆਂ, ਇਹ ਵਿਆਹ ਅੰਬਾਨੀਆਂ ਦੇ ਵਿਆਹ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਸੀ ਅਤੇ ਅੰਬਾਨੀਆਂ ਨੇ ਤਾਂ ਜੀਓ ਦੇ ਰਿਚਾਰਜ ਵਧਾ ਕੇ ਆਪਣੇ ਵਿਆਹ ਦੇ ਪੈਸੇ ਵੀ ਪੂਰੇ ਕਰ ਲਏ, ਪਰ ਇਸ ਵਿਆਹ ਦੇ ਵਿੱਚ ਲੋਕਾਂ ਨੂੰ ਪੈਸਾ ਤੇ ਰਾਸ਼ਨ ਵੰਡਿਆ ਗਿਆ ਸੀ ਤੇ ਅੱਜ ਵੀ ਇਹ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ। ਇਹ ਵਿਆਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ। ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਸ਼ਾਮ ਸਿੰਘ ਅਟਾਰੀ ਦੀ ਲੜਕੀ ਬੀਬੀ ਨਾਨਕੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਇਸ ਵਿਆਹ ਦੇ ਵਿੱਚ ਟੋਟਲ ਦੋ ਕਰੋੜ ਰੁਪਈਆ ਖਰਚਿਆ ਗਿਆ ਸੀ ਉਸ ਟਾਈਮ ਦਾ। ਉਸ ਟਾਈਮ ਸਿੱਖ ਰਾਜ ਦੇ ਇੱਕ ਰੁਪਏ ਦੀ ਕੀਮਤ ਤੇਰਾਂ ਪਾਉਂਡ ਸੀ। ਸੋ ਹੁਣ ਤੁਸੀਂ ਅੰਦਾਜ਼ਾ ਖੁਦ ਲਾ ਲਓ ਵੀ ਹੁਣ।